ਕਿ ਸੈਂਟਰ ਨੇ ਇੱਕ ਫਰਮਾਨ ਜਾਰੀ ਕਰਤਾ ਕਿ ਹੁਣ ਜਿਹੜੀਆਂ ਸਾਡੀਆਂ ਯੂਨੀਵਰਸਿਟੀਆਂ ਨੇ ਉਹਦੇ ਵਿੱਚ ਵੀਸੀ ਜਿਹੜਾ ਲੱਗਦਾ, ਵਾਈਸ ਚਾਂਸਲਰ, ਉਹ ਸੈਂਟਰ ਲਾਇਆ ਕਰੂਗਾ। ਤੁਹਾਡਾ ਇਤਿਹਾਸ ਕਿਵੇਂ ਬਦਲਣਾ ਕਿਤਾਬਾਂ 'ਚੋਂ, ਤੁਹਾਡਾ ਸਾਹਿਤ ਕਿਵੇਂ ਬਦਲਣਾ, ਤੁਹਾਡੇ ਯੋਧਿਆਂ ਨੂੰ ਕਿਵੇਂ ਖਲਨਾਇਕ ਬਣਾ ਕੇ ਪੇਸ਼ ਕਰਨਾ, ਆਪਣੇ ਜਿਹੜੇ ਨਿਖਿੱਧ ਇਹਨਾਂ ਦੇ ਬੰਦੇ ਨੂੰ ਨਾਇਕ ਕਿਵੇਂ ਬਣਾ ਕੇ ਪੇਸ਼ ਕਰਨਾ, ਜਦੋਂ ਇਹਨਾਂ ਦੇ ਯੂਨੀਵਰਸਿਟੀਆਂ ਦੇ ਵਿੱਚ ਆਪਣੇ ਚਾਂਸਲਰ, ਵਾਈਸ ਚਾਂਸਲਰ ਹੋ ਗਏ, ਆਪਣੇ ਇਹਨਾਂ ਦੇ ਪ੍ਰੋਫੈਸਰ ਹੋ ਗਏ। ਭਰਾਵੋ, ਇਹ ਸਾਰੀਆਂ ਗੱਲਾਂ ਉੱਥੇ ਜਾ ਕੇ ਇਹਨਾਂ ਨੇ ਫਿਰ ਆਪਣੇ ਮੁਤਾਬਕ ਹੀ ਸਾਰਾ ਕੁਝ ਢਾਲ ਦੇਣਾ ਹੈ। ਜਿਹੜੇ ਅੱਜ ਆਪਾਂ ਮਾਣ ਕਰਦੇ ਆ ਨਾ ਵੀ ਸਾਡਾ ਕੱਲਾ ਕੱਲਾ ਸਵਾ ਸਵਾ ਲੱਖ ਨਾਲ ਲੜਿਆ, ਸਾਡੇ ਸੱਤ ਸਾਲ ਤੇ ਨੌ ਸਾਲ ਦੇ ਯੋਧਿਆਂ ਨੇ ਕੁਰਬਾਨੀਆਂ ਕੀਤੀਆਂ, ਸਾਡੇ ਐਡੀਆਂ ਐਡੀਆਂ ਜੰਗਾਂ ਦੇ ਵਿੱਚ ਬਹਾਦਰੀਆਂ ਪ੍ਰਾਪਤ ਕੀਤੀਆਂ, ਸਭ ਨੂੰ ਨਲਾਇਕ ਤੇ ਨਖਿੱਧ ਤੇ ਨਿਕੰਮੇ ਤੇ ਡਰਪੋਕ ਤੇ ਕਾਇਰ ਬਣਾ ਕੇ ਤੁਹਾਡੇ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਸ਼ਾਮਲ ਕਰ ਦੇਣਗੇ। ਦਰਿਆਵਾਂ ਨੂੰ ਜੋੜਨ ਦਾ ਪ੍ਰੋਜੈਕਟ ਸ਼ੁਰੂ ਕੀਤਾ, ਸਾਰੇ ਭਾਰਤ ਦੇ ਦਰਿਆ ਇਕੱਠੇ ਕਰਨੇ ਆ, ਜੋੜਨੇ ਆ। ਤੁਸੀਂ ਕਿਸੇ ਖਬਰ 'ਚ, ਅਖਬਾਰ 'ਚ ਖਬਰ ਸੁਣੀ ਕਿ ਲੀਡਰ ਦੇ ਮੂੰਹੋਂ ਖਬਰ ਸੁਣੀ, ਸੈਂਟਰ ਨੇ ਇਹ ਫਰਮਾਨ ਜਾਰੀ ਕਰਤਾ ਸੂਬਿਆਂ ਨੂੰ ਵੀ ਸਾਰੇ ਜਿਹੜੇ ਦਰਿਆ ਜੋੜ ਦੇਣੇ ਆ। ਉਸੇ ਕਰਕੇ ਜਿਹੜੀਆਂ ਤੁਹਾਡੀਆਂ ਨਹਿਰਾਂ ਪੱਕੀਆਂ ਹੋ ਰਹੀਆਂ ਨੇ, ਆਹ ਨਹਿਰਾਂ ਪੱਕੀਆਂ ਹੋ ਰਹੀਆਂ ਨਾ, ਥੱਲੋਂ ਸਾਰਾ ਤਲਾ ਵੀ ਥੱਲਾ ਵੀ ਪੱਕਾ, ਆ ਰੋਪੜ ਸਰਹੰਦ ਵਾਲੀ ਪੱਕੀ ਕਰਤੀ, ਸੂਏ ਪੱਕੇ ਕਰੀ ਜਾਂਦੇ ਆ, ਇਹ ਉਸੇ ਦਾ ਹਿੱਸਾ ਹੈ। ਇਹਨਾਂ ਨਹਿਰਾਂ ਪੱਕੀਆਂ ਹੋਣ ਦੇ ਤੇ ਵਰਲਡ ਬੈਂਕ ਦਾ ਤੇ ਸੈਂਟਰ ਦਾ ਪੈਸਾ ਲੱਗ ਰਿਹਾ। ਰਾਜਧਾਨੀ ਚੰਡੀਗੜ੍ਹ ਦੇ ਵਿੱਚ ਚੀਫ ਸੈਕਟਰੀ ਦੀ ਪੋਸਟ ਕ੍ਰੀਏਟ ਕਰਕੇ ਅਗਲਿਆਂ ਨੇ ਇਹ ਸਾਬਤ ਕਰਤਾ ਵੀ ਆਉਣ ਵਾਲੇ ਕੁਝ ਮਹੀਨਿਆਂ, ਕੁਝ ਸਾਲਾਂ ਦੇ ਵਿੱਚ ਚੰਡੀਗੜ੍ਹ ਨੂੰ ਇੱਕ ਵੱਖਰੀ ਸਟੇਟ ਬਣਾ ਦੇਣਾ ਅਗਲਿਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਵੀ ਐਂ ਯੂਟੀ ਬਣਾ ਕੇ ਟੋਟੇ ਕਰਕੇ ਅਗਲੋ ਅੱਡੋ ਅੱਡੀ, ਜਿਵੇਂ ਕਸ਼ਮੀਰ ਦੇ ਤੋੜਿਆ ਗਿਆ ਕਸ਼ਮੀਰ ਨੂੰ, ਐਂ ਪੰਜਾਬ ਨੂੰ ਤੋੜ ਦੇਣਾ ਅਗਲੇ ਨੇ। ਆਪਾਂ ਨੂੰ ਨਹੀਂ, ਆਪਾਂ ਠੀਕ ਹੈ ਅੜਾਂਦੇ ਹੀ ਲੱਦੀ ਦੇ ਇੱਥੇ, ਉਹ ਲੀਡਰ ਨਾਲ ਚੜ੍ਹ ਗਏ, ਇਹਦੀ ਜਿੰਦਾਬਾਦ ਕਰ ਲਈ, ਉਹਦੀ ਮੁਰਦਾਬਾਦ ਕਰ ਲਈ, ਦੋ ਲਾਏ ਪੈਗ ਸੌਂ ਗਏ, ਵਿਆਹ ਬਾਗੇ, ਕਰਜ਼ਾ ਚੱਕ ਲਿਆ, ਵੱਡੇ ਘਰ ਪਾ ਲਏ, ਕੋਠੀਆਂ ਪਾ ਲੀਆਂ, ਵੱਡੀਆਂ ਗੱਡੀਆਂ ਲੈ ਲਈਆਂ, ਬ੍ਰਾਂਡਡ ਕੱਪੜੇ ਪਾ ਲਏ, ਲੱਖ ਲੱਖ ਰੁਪਏ ਵਾਲੇ ਫੋਨ ਲੈ ਲਏ, ਦੱਬੀ ਚੱਲੋ ਕੰਮ ਨੂੰ ਵੀ ਜ਼ਮੀਨਾਂ ਵੇਚੀ ਚੱਲੋ, ਕੁੜੀਆਂ ਮੁੰਡੇ ਬਾਹਰ ਨੂੰ ਭੇਜੀ ਜਾਓ, ਦਬਲ ਦਿਓ ਪੰਜਾਬ ਨੂੰ, ਕੱਢ ਦਿਓ, ਕਰ ਦਿਓ ਖਤਮ। ਕੋਈ ਲੋੜ ਨਹੀਂ ਤੁਹਾਨੂੰ ਸੋਚਣ ਦੀ ਵੀ ਬੀਸੀ ਕੌਣ ਲਾ ਰਿਹਾ, ਦਰਿਆਵਾਂ ਨੂੰ ਕੌਣ ਜੋੜ ਰਿਹਾ, ਰਾਜਧਾਨੀ ਕੌਣ ਖੋਹ ਕੇ ਲੈ ਗਿਆ, ਡੈਮਾਂ ਦੇ ਪ੍ਰਬੰਧ ਕੌਣ ਖੋਹ ਕੇ ਲੈ ਗਿਆ, ਸਾਡੀ ਸਿੱਖਿਆ ਨੀਤੀ 'ਚ ਕਿਹਦੀ ਤਬਦੀਲੀ ਕਰਤੀ, ਇਤਿਹਾਸ ਨੂੰ ਕਿਵੇਂ ਬਦਲੀ ਜਾਂਦੇ ਆ, ਬੋਲੀ ਨੂੰ ਕਿਵੇਂ ਮਾਰੀ ਜਾਂਦੇ ਆ, ਉਹ ਪਾਣੀਆਂ ਜ਼ਹਿਰ ਕਿਵੇਂ ਪਾਈ ਜਾਂਦੇ ਆ, ਧਰਤੀ ਨੂੰ ਕਿਵੇਂ ਮਾਰੀ ਜਾਂਦੇ ਆ, ਖੋਹੀ ਜਾਂਦੇ ਆ ਜ਼ਮੀਨਾਂ ਤੁਹਾਡੀਆਂ, ਆ ਕਿਸਾਨ ਕੁੱਟੇ ਜਿਉਂਦੀ ਪਿੰਡਾਂ 'ਚ ਡਾਂਗਾਂ ਨਾਲ ਪੁਲਿਸ ਨੇ। ਕੋਈ ਲੋੜ ਨਹੀਂ, ਡੱਲੇਵਾਲ ਮਰਦਾ ਮਰ ਜਾਣ ਦੇ, ਅਸੀਂ ਕੀ ਲੈਣਾ ਹੈ। ਪੰਜਾਬ ਦੇ ਬੜੇ ਅਹਿਮ ਤੇ ਬਹੁਤ ਹੀ ਗੰਭੀਰ ਮੁੱਦੇ ਨੇ। ਮੈਂ ਸੋਚਦਾ ਸੀ ਕਈ ਦਿਨਾਂ ਤੋਂ ਵੀ ਯਾਰ ਸਾਂਝੇ ਕੀਤੇ ਜਾਣ ਤੇ ਲੋਕਾਂ ਨੂੰ ਦੱਸੇ ਜਾਣ, ਪਰ ਸਮਾਂ ਨਹੀਂ ਲੱਗਿਆ, ਅੱਜ ਸਮਾਂ ਬਣਿਆ। ਸੋ ਤੁਹਾਡੇ ਸਨਮੁਖ ਮੈਂ ਉਹ ਸਾਰੀਆਂ ਗੱਲਾਂ ਰੱਖ ਰਿਹਾ ਮੇਰਾ ਵੀਰ, ਤੁਹਾਨੂੰ ਮੈਂ ਬਹੁਤ ਘੱਟ ਸਮਿਆਂ ਤੇ ਗੱਲ ਕਹਿਣਾ ਕਿ ਇਸ ਗੱਲ ਨੂੰ ਸਾਂਝਾ ਕਰ ਦਿਓ। ਮੈਂ ਉਹੀ ਗੱਲਬਾਤ ਹਮੇਸ਼ਾ ਸਾਂਝੀ ਕਰਨ ਲਈ ਕਹਿਣਾ ਜਿਹੜੀ ਗੱਲਬਾਤ ਦਾ ਸਾਡੇ ਲੋਕਾਂ ਤੱਕ, ਪੰਜਾਬ ਦੇ ਘਰ ਘਰ ਤੱਕ, ਪੰਜਾਬ ਦੇ ਚੁੱਲ੍ਹਿਆਂ ਤੱਕ, ਸਾਡੀ ਜਵਾਨੀ ਤੱਕ, ਕਿਸਾਨਾਂ ਤੱਕ, ਮਜ਼ਦੂਰਾਂ ਤੱਕ, ਸਾਡੀਆਂ ਬੀਬੀਆਂ ਬੱਚਿਆਂ ਤੱਕ ਪਹੁੰਚਣਾ ਲਾਜ਼ਮੀ ਹੋਏ। ਮੈਂ ਉਹੀ ਵਿਸ਼ਾ ਕਹਿਣਾ ਭਰਾਵੋ, ਮਸਲਾ ਬਹੁਤ ਗੰਭੀਰ ਆ ਤੇ ਸਾਂਝੇ ਕਰਦੇ ਜਾਓ। ਤੇ ਜਦੋਂ ਮੇਰੀ ਗੱਲਬਾਤ ਨੂੰ ਸ਼ੁਰੂ ਤੋਂ ਲੈ ਕੇ ਸੁਣਨਾ ਸ਼ੁਰੂ ਕਰੋਗੇ ਨਾ ਤੇ ਅਖੀਰ ਤੱਕ ਸੁਣਦੇ ਜਾਇਓ, ਜੁੜੇ ਰਹੋ। ਮਸਲੇ ਕਾਫੀ ਨੇ, ਆਪਾਂ ਕਈ ਵਾਰੀ ਊਟ ਪਟਾਂਗ ਜੀਆਂ ਗੱਲਾਂ ਸੁਣੀ ਵੀ ਜਾਂਦੇ ਹੁੰਨੇ ਆ, ਜਿਹਦੇ ਨਾ ਕੋਈ ਸਿਰ ਹੁੰਦਾ, ਨਾ ਕੋਈ ਮੂੰਹ, ਨਾ ਮੱਥਾ, ਨਾ ਕੋਈ ਲੱਤ, ਨਾ ਬਾਂਹ, ਉਹ ਆਪਾਂ ਸਾਂਝੀਆਂ ਵੀ ਕਰੀ ਜਾਂਦੇ ਆ। ਸੋ ਤੁਹਾਨੂੰ ਬੇਨਤੀ ਆ ਕਿ ਇਸ ਗੰਭੀਰ ਮੁੱਦਿਆਂ ਨੂੰ ਧਿਆਨ ਦੇ ਨਾਲ ਸੁਣਨਾ ਵੀ ਪੰਜਾਬ ਦੀ ਬਰਬਾਦੀ, ਜਿਵੇਂ ਮੈਂ ਉੱਪਰ ਲਿਖਿਆ ਵੀ ਪੰਜਾਬ ਦੀ ਬਰਬਾਦੀ ਕਿਵੇਂ ਹੋ ਰਹੀ ਹੈ ਤੇ ਕੌਣ ਕਰ ਰਿਹਾ। ਅੱਜ ਕਾਫੀ ਮਸਲੇ ਨੇ ਉਹ, ਚਾਹੇ ਪੰਜਾਬ ਦਾ ਪੈਸਾ ਕਿਵੇਂ ਬਰਬਾਦ ਕੀਤਾ ਜਾ ਰਿਹਾ, ਪੰਜਾਬ ਦੀਆਂ ਜਾਇਦਾਦਾਂ ਕਿਵੇਂ ਵੇਚੀਆਂ ਜਾ ਰਹੀਆਂ ਨੇ, ਪੰਜਾਬ ਦੇ ਬਹੁਤ ਥਾਵਾਂ ਦੇ ਉੱਤੇ ਜਿਹੜੀਆਂ ਅੱਜ ਨਵੀਆਂ ਗੱਲਾਂ ਪਤਾ ਲੱਗੀਆਂ ਨੇ ਹੁਣ ਕਿ ਕਿਵੇਂ ਕਿਵੇਂ ਬਾਹਰਲੇ ਬੰਦੇ ਆ ਕੇ ਨੌਕਰੀਆਂ ਤੇ ਕਾਬਜ਼ ਹੋ ਰਹੇ ਨੇ, ਕਿਵੇਂ ਪੰਜਾਬ ਦਾ ਖਜ਼ਾਨਾ ਲੁੱਟ ਕੇ ਦਿੱਲੀ ਲਿਜਾਇਆ ਜਾ ਰਿਹਾ, ਕਿਵੇਂ ਦਿੱਲੀ ਦੇ ਬੰਦਿਆਂ ਨੂੰ ਪੰਜਾਬ ਦੇ ਉੱਤੇ ਬਿਠਾਇਆ ਜਾ ਰਿਹਾ, ਕਿਵੇਂ ਪੰਜਾਬ ਦੇ ਲੋਕਾਂ ਨਾਲ ਧੋਖਾ ਹੋ ਰਿਹਾ ਤੇ ਕਿਵੇਂ ਪੰਜਾਬ ਦੀ ਬਰਬਾਦੀ ਕੀਤੀ ਜਾ ਰਹੀ ਆ। ਭਰਾਵੋ, ਇਹ ਗੱਲਾਂ ਸਾਰੀਆਂ ਮੈਂ ਧਿਆਨ ਦੇ ਨਾਲ ਸੁਣ ਲੈਣਾ। ਮੈਂ ਤਾਂ ਤੁਹਾਨੂੰ ਬੇਨਤੀ ਕਰਦਾ, ਮੈਂ ਫਿਰ ਬੇਨਤੀ ਕਰਦਾ ਕਿ ਇਹ ਮੇਰੀ ਗੱਲ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਨਾ ਤੇ ਇਹਨੂੰ ਨਾਲ ਦੀ ਨਾਲ ਸਾਂਝੇ ਵਾਲਾ ਆਪਣਾ ਤੁਹਾਡੇ ਕੋਲੇ ਬਟਨ ਆ ਉਹ ਦਬਦੇ ਤੁਰੇ ਜਾਇਓ ਤਾਂ ਕਿ ਸਾਰੇ ਪੰਜਾਬੀਆਂ ਦਾ ਦਿਮਾਗ ਖੁੱਲੇ। ਅਸੀਂ ਦਿਨੇ ਫਿਰਦੇ ਰਹਿੰਦੇ ਆ, ਉਹਦੇ ਵਿਆਹ ਤੇ ਵਾਗੇ, ਉਹਦੇ ਭੋਗ ਤੇ ਵਾਗੇ, ਰਜੇਵਿਆਂ 'ਚ ਦੇ ਐਸਕ ਵੇਲੇ ਲਾ ਕੇ ਦੋ ਕੁ ਪੈਗ ਤੇ ਬੌਲੇ ਜਿਹੇ ਹੋ ਕੇ ਸੌਂ ਜਾਂਦੇ ਆ। ਗੁੱਸਾ ਨਾ ਕਰਿਓ, ਗੁੱਸਾ ਨਾ ਕਰੋ। ਬਾਹਲੇ ਵਾਰੀ ਮੇਰੇ ਜਦੋਂ ਮੇਰਾ ਮੇਰਾ ਮੈਂ ਖੁਦ ਮੈਨੂੰ ਲੱਗਦਾ ਮੈਂ ਕਦੇ ਕਮਲਾ ਨਾ ਹੋ ਜਾ, ਇੰਨਾ ਦਿਮਾਗ ਮੇਰਾ ਪਾਟਣ ਵਾਲਾ ਹੋ ਜਾਂਦਾ ਸੋਚ ਸੋਚ ਕੇ, ਨਾ ਬੋਝ ਬਣ ਜਾਂਦਾ। ਰੋਜ਼ ਇੰਨੀਆਂ ਗੱਲਾਂ ਸੁਣਦਾ ਵੀ ਆਹ ਵੀ ਪੰਜਾਬ ਨਾਲ ਹੋ ਗਿਆ, ਆਹ ਪੰਜਾਬ ਨਾਲ ਹੋ ਗਿਆ, ਐਂ ਹੋ ਰਿਹਾ, ਆਹ ਨੁਕਸਾਨ ਹੋਊਗਾ। ਤਾਂ ਮੇਰੀ ਬੇਨਤੀ ਆ ਭਰਾਵੋ ਕਿ ਮੈਂ ਜਿਹੜੀਆਂ ਗੱਲਾਂ ਕਈ ਵਾਰੀ ਤੁਹਾਨੂੰ ਬੂਝਲ ਕਹਿ ਦਿੰਦਾ ਜਾਂ ਹੋਰ ਗੱਲਾਂ ਕਹਿ ਦਿੰਦਾ, ਉਹ ਫਿਰ ਗੁੱਸੇ 'ਚੋਂ ਗੱਲਾਂ ਨਿਕਲਦੀਆਂ ਨੇ ਕਿ ਇੰਨਾ ਮੱਥਾ ਮਾਰਨ ਦੇ ਬਾਵਜੂਦ ਵੀ ਗੱਲਾਂ ਨੂੰ ਸੁਣਦੇ ਕਿਉਂ ਨਹੀਂ, ਸਮਝਦੇ ਕਿਉਂ ਨਹੀਂ। ਲਓ ਮੈਂ ਆਪਾਂ ਮੁੱਦੇ ਤੇ ਆਉਂਦੇ ਹਾਂ, ਸੁਣ ਲਿਓ ਹੁਣ। ਪਹਿਲਾ ਮੁੱਦਾ ਧਿਆਨ ਨਾਲ ਸੁਣ ਲਿਓ। ਸਾਡੀ ਬੁਨਿਆਦ, ਸਾਡੀ ਨੀਂਹ, ਸਾਡੀ ਜੜ ਸਿੱਖਿਆ ਹੁੰਦੀ ਹੈ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀਗਾ ਕਿ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਜੇ ਵਿੱਦਿਆ ਨੂੰ ਵਿਚਾਰਿਆ ਜਾਵੇ, ਗਿਆਨ ਨੂੰ ਹਾਸਲ ਕੀਤਾ ਜਾਵੇ ਤਾਂ ਪਰਉਪਕਾਰੀ ਹੁੰਦੀ ਹੈ ਕੌਮਾਂ ਲਈ, ਨਸਲਾਂ ਲਈ, ਲੋਕਾਂ ਲਈ, ਖਿੱਤੇ ਲਈ। ਪਰ ਸਾਡੀ ਸਿੱਖਿਆ, ਸਾਡੀ ਵਿੱਦਿਆ ਦੇ ਉੱਤੇ ਬਹੁਤ ਵੱਡਾ ਹਮਲਾ ਹੋ ਰਿਹਾ। ਜਿਵੇਂ ਅਸੀਂ ਲਗਾਤਾਰ ਨਿਊ ਐਜੂਕੇਸ਼ਨ ਪਾਲਿਸੀ ਦਾ ਵਿਰੋਧ ਕਰ ਰਹੇ ਹਾਂ, ਹੁਣ ਬਾਹਲੇ ਸੱਜਣ ਨੇ ਛੱਡ ਕੇ ਤੁਰ ਜਾਣਗੇ, ਪਤਾ ਨਹੀਂ ਕਿਹੜੀ ਐਜੂਕੇਸ਼ਨ ਪਾਲਿਸੀ ਦੀ ਗੱਲ ਤੋਰ ਲਈ। ਸੁਣ ਲਿਓ, ਤੁਹਾਡੇ ਬੱਚੇ, ਤੁਹਾਡੇ ਜਵਾਕ ਸਕੂਲਾਂ 'ਚ ਪੜ੍ਹ ਰਹੇ ਆ, ਉਹਨਾਂ ਨੇ ਕਾਲਜਾਂ 'ਚ ਪੜ੍ਹਨਾ, ਯੂਨੀਵਰਸਿਟੀਆਂ ਜਾਣਾ, ਜਾਂ ਅੱਜ ਯੂਨੀਵਰਸਿਟੀਆਂ ਕਾਲਜਾਂ 'ਚ ਪੜ੍ਹ ਰਹੇ ਆ। ਸਿੱਖਿਆ ਬਿਨਾਂ ਇੱਥੇ ਕੁਝ ਨਹੀਂ ਹੈਗਾ। ਪਰ ਉਹ ਸਿੱਖਿਆ ਕਿਹੋ ਜਿਹੀ ਹੋਣੀ ਚਾਹੀਦੀ ਤੇ ਕਿਹੋ ਜਿਹੀ ਕੀਤੀ ਜਾ ਰਹੀ ਹੈ, ਬੜਾ ਗੰਭੀਰ ਮਸਲਾ ਜਿਹੜਾ ਕਿਸੇ ਅਖਬਾਰਾਂ ਨੇ ਨਹੀਂ ਉਠਾਇਆ। ਮਾੜੀ ਮੋਟੀ ਕੋਈ ਡੱਬੀ ਕੋਈ ਸੁਰਖੀ ਲਾਤੀ, ਕਿਸੇ ਆ ਮੀਡੀਆ ਨੇ ਨਹੀਂ ਉਠਾਇਆ। ਆਹ ਲੁੱਚਾ ਜਿਹਾ ਜੋੜਾ ਕਿਹੜਾ, ਪਤਾ ਨਹੀਂ ਗੁੱਲੜ ਪੀਜ਼ਾ, ਪਤਾ ਨਹੀਂ ਕੁੱਲੜ ਪੀਜ਼ਾ, ਉਹਦੀਆਂ ਖਬਰਾਂ ਚਲਾਈ ਜਾਂਦੇ ਆ। ਉਹਨਾਂ ਦਾ ਤਲਾਕ ਹੋ ਗਿਆ ਜੀ, ਉਹਨਾਂ ਦਾ ਜੀ ਜਵਾਕ ਜੰਮ ਪਿਆ ਉਹਨਾਂ ਦੇ ਜੀ, ਉਹ ਜੀ ਦੇਸ਼ ਛੱਡ ਕੇ ਭੱਜ ਗਏ ਜੀ, ਉਹਨਾਂ ਨੂੰ ਧਮਕੀਆਂ ਆ ਗਈਆਂ ਜੀ। ਇਹੋ ਜਿਹੀਆਂ ਗੱਲਾਂ ਚਲਾਉਣ ਨੂੰ ਮੀਡੀਆ ਕੋਲ ਵਾਧੂ ਸਮਾਂ ਹੈ, ਪਰ ਜੋ ਸਾਡੀ ਸਿੱਖਿਆ ਦੇ ਨਾਲ, ਸਾਡੇ ਪਾਣੀਆਂ ਦੇ ਨਾਲ, ਸਾਡੀ ਰਾਜਧਾਨੀ ਨਾਲ, ਸਾਡੇ ਹੱਕਾਂ ਦੇ ਨਾਲ ਜੋ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ, ਪੰਜਾਬ ਦਾ ਪੈਸਾ ਬਰਬਾਦ ਕੀਤਾ ਜਾ ਰਿਹਾ, ਲੋਕਾਂ ਨੂੰ ਖਤਮ ਕੀਤਾ ਜਾ ਰਿਹਾ, ਉਹ ਮੀਡੀਆ ਵਾਲੋ, ਉਹ ਤੁਸੀਂ ਤੀਜਾ ਨੇਤਰ ਹੋ, ਤੁਹਾਡਾ ਫਰਜ਼ ਬਣਦਾ ਇਹਨਾਂ ਮੁੱਦਿਆਂ ਨੂੰ ਉਭਾਰਨਾ, ਲੋਕਾਂ 'ਚ ਲੈ ਕੇ ਜਾਣਾ। ਕਿਹੜੇ ਗੁੱਲੜ ਪੀਜੇ, ਕਿਹੜੇ ਕੁੱਲੜ ਪੀਜੇ, ਪਤਾ ਨਹੀਂ ਕਿੱਧਰ ਨੂੰ ਤੁਸੀਂ ਲਈ ਫਿਰਦੇ ਹੋ ਗੱਲਾਂ ਨੂੰ। ਉਹਦੀ ਉਹਦੀ ਮੱਝ ਨੇ ਕੱਟਾ ਦੇਤਾ, ਉਹਦਾ ਖੰਭਾ ਡਿੱਗ ਪਿਆ, ਉਹਦੀਆਂ ਤਾਰਾਂ ਢਿੱਲੀਆਂ ਹੋ ਗਈਆਂ, ਉਹਦਾ ਟਰਾਂਸਫਾਰਮ ਸੜ ਗਿਆ। ਯਾਰ ਕਿਹੋ ਜਿਹੀਆਂ ਖਬਰਾਂ ਦਿਖਾਉਂਦੇ ਹੋ ਯਾਰ। ਆ ਇੱਕ ਸੌ ਅੱਸੀ ਬੰਦੇ ਸੀਗੇ, ਹੁਣ ਘੱਟ ਗਏ। ਇਹ ਪਤਾ ਨਹੀਂ ਕਿਹੜੀ ਸਿੱਖਿਆ ਨੀਤੀ ਦੀ ਗੱਲ ਕਰਨ ਲੱਗਾ। ਆਹੀ ਤਾਂ ਸਾਡੇ 'ਚ ਘਾਟ ਹੈ, ਕੰਮ ਦੀ ਗੱਲ ਸੁਣਨੀ ਨਹੀਂ। ਵਾਧੂ ਦੂਜਾ ਲੁੱਚੀਆਂ ਰੀਲਾਂ ਦੇਖ ਲਓ, ਲੁੱਚੇ ਜੋੜੇ ਸੁਣੀ ਜਾਓ, ਕੋਈ ਆਹ ਬਲੌਗਰ ਆਹ ਆ ਗਿਆ ਫਲਾਨਾ, ਕੋਈ ਕਹਿੰਦਾ ਮੈਂ ਇਹਦੇ ਘਰ ਵਾਲੀ ਨੂੰ ਲੈ ਕੇ ਰਸੋਈ 'ਚ ਵੜ ਜਾਂਦਾ, ਕੋਈ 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 ਆਪਣੇ ਕਮਰੇ 'ਚ ਵੜ ਜਾਂਦਾ ਆਪਣੇ ਬੈੱਡਾਂ 'ਤੇ, ਕੋਈ ਉਹ ਦੇਖੀ ਜਾਂਦੇ ਵੀ ਮੈਂ ਆਪਣੀ ਘਰ ਵਾਲੀ ਨਾਲ ਜੀ ਅਸੀਂ ਚਾਹ ਬਣਾਉਣੇ ਆ ਜੀ, ਅਸੀਂ ਰੋਟੀ ਪਕਾਉਣੇ ਆ ਜੀ, ਅਸੀਂ ਆਟਾ ਗੁੰਨਦੇ ਆ, ਉਹੋ ਜਿਹਾ ਕੁਛ ਦੇਖੀ ਜਾਇਆ ਕਰੋ। ਕੰਮ ਦੀਆਂ ਗੱਲਾਂ ਨਹੀਂ ਆਪਾਂ ਸੁਣਨੀਆਂ ਹੁੰਦੀਆਂ। ਸੋ ਮੈਂ ਜਿਹੜੀ ਗੱਲ ਕਰ ਰਿਹਾ ਕਿ ਸੈਂਟਰ ਨੇ ਇੱਕ ਫਰਮਾਨ ਜਾਰੀ ਕਰਤਾ ਕਿ ਹੁਣ ਜਿਹੜੀਆਂ ਸਾਡੀਆਂ ਯੂਨੀਵਰਸਿਟੀਆਂ ਨੇ ਉਹਦੇ ਵਿੱਚ ਵੀ ਸੀ ਜਿਹੜਾ ਲੱਗਦਾ ਵਾਈਸ ਚਾਂਸਲਰ, ਉਹ ਸੈਂਟਰ ਲਾਇਆ ਕਰੂਗਾ। ਸਾਡਾ ਸਤੌਜ ਵਾਲਾ ਮਹਾਰਾਜ ਕਹਿੰਦਾ ਹੁੰਦਾ ਸੀਗਾ, ਇਹਨੇ ਇੱਕ ਵਾਰੀ ਵਿਧਾਨ ਸਭਾ 'ਚ ਕਿਹਾ, ਮਤਾ ਵੀ ਲਿਆਂਦਾ ਕਿ ਯੂਨੀਵਰਸਿਟੀਆਂ ਦੇ ਚਾਂਸਲਰ ਹੁਣ ਮੁੱਖ ਮੰਤਰੀ ਹੋਇਆ ਕਰਨਗੇ। ਅਗਲੇ ਨੇ ਉੱਥੋਂ ਵੀ ਛੱਡੋ, ਉਹ ਕਹਿੰਦੇ ਹੁਣ ਇਹ ਸੂਬਿਆਂ ਕੋਲੇ ਅਧਿਕਾਰ ਵੀ ਖੋਹ ਲੈਣੇ ਆ ਵੀ ਯੂਨੀਵਰਸਿਟੀ ਦਾ chancellor V C vice chancellor centre ਲਾਊਗਾ। ਹੁਣ ਕੋਈ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਨਹੀਂ, ਕੋਈ ਦਸ ਸਾਲ ਦਾ ਪੰਦਰਾਂ ਸਾਲ ਦਾ ਤਜਰਬਾ ਹੋਣਾ ਉਹਦੇ ਕੋਲ ਯੂਨੀਵਰਸਿਟੀ ਦਾ, ਕੋਈ ਉਹ ਪ੍ਰੋਫੈਸਰ ਆ, ਉਹ ਲੈਕਚਰਰ ਹੈ, ਕੋਈ ਜ਼ਰੂਰੀ ਨਹੀਂ। ਕੋਈ ਵੀ ਕਾਰਖਾਨੇ ਵਾਲਾ, ਕੋਈ ਵੀ ਪੂੰਜੀਪਤੀ, ਕੋਈ ਵੀ ਕਾਰਪੋਰੇਟ, ਕੋਈ ਵੀ ਅੰਬਾਨੀਆਂ ਅਡਾਨੀਆਂ ਦਾ ਬੰਦਾ, ਜਿਹਨੂੰ ਮਰਜ਼ੀ ਲਿਆ ਕੇ ਸੈਂਟਰ ਚ ਆਊਗੀ, ਵੀਸੀ ਲਾ ਦੂਗੀ। ਇਹ ਅਗਲਿਆਂ ਨੇ ਫਰਮਾਨ ਜਾਰੀ ਕਰਤਾ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ, ਜਿਹਦਾ ਲਗਾਤਾਰ ਅਸੀਂ ਵਿਰੋਧ ਕੀਤਾ। ਅਪਾਰ ਆਈਡੀ ਦਾ ਮੁੱਦਾ ਉੱਠਿਆ, ਮੈਂ ਲੋਕਾਂ ਨੂੰ ਸਮਝਾਇਆ, ਮੱਥਾ ਮਾਰਿਆ ਵੀ ਅਪਾਰ ਆਈਡੀ ਬਣਾਉਣ ਲਈ ਸਹਿਮਤੀ ਨਾ ਦਿਓ। ਲੋਕ ਮੇਰੇ ਨਾਲ ਉਲਝਦੇ ਰਹੇ, ਇਹ ਬਿਨਾਂ ਗੱਲ ਤੋਂ ਗੁੰਮਰਾਹ ਕਰਦਾ ਨਹੀਂ। ਮੈਂ ਫੇਰ ਕਹਿਣਾ, ਉਹ ਕਹਿੰਦੇ ਆ ਕਿ ਤੁਹਾਡੇ ਬੱਚਿਆਂ ਦੇ ਦਿਮਾਗ ਨੂੰ ਕੰਟਰੋਲ ਕਰਨਾ, ਕਾਬੂ 'ਚ ਕਰਨਾ, ਉਹ ਸਿੱਖਿਆ ਨੀਤੀ ਰਾਹੀਂ ਕਰੋ, ਸਿੱਖਿਆ ਰਾਹੀਂ ਕਰੋ, ਐਜੂਕੇਸ਼ਨ ਰਾਹੀਂ ਕਰੋ। ਜੋ ਐਜੂਕੇਸ਼ਨ ਸਕੂਲਾਂ ਦੇ ਵਿੱਚ ਉਹੋ ਜਿਹੀ ਪੜ੍ਹਾਓ, ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਉਹੋ ਜਿਹੀ ਸਿੱਖਿਆ ਪੜ੍ਹਾਓ ਜਿਹਦੇ ਨਾਲ ਇਹਨਾਂ ਦੇ ਜਵਾਕਾਂ ਦੇ ਦਿਮਾਗਾਂ ਤੇ ਸਿਹਤਾਂ ਤੇ ਕਿਵੇਂ ਕੰਟਰੋਲ ਕਰਨਾ ਹੈ।
ਇਸ ਕਰਕੇ ਭਰਾਵੋ ਵੀਸੀ ਵਾਈਸ ਚਾਂਸਲਰ ਹੁਣ ਸੈਂਟਰ ਲਾਊਗਾ। ਔਰ ਤਾਮਿਲਨਾਡੂ ਸਰਕਾਰ ਨੇ ਇਸ ਸੈਂਟਰ ਦੇ ਧੱਕੇ ਦੇ ਖਿਲਾਫ ਰੈਜੂਲੇਸ਼ਨ ਲਿਆਂਦਾ, ਮਤਾ ਲਿਆਂਦਾ ਵਿਧਾਨ ਸਭਾ ਦੇ ਵਿੱਚ। ਮੁੱਖ ਮੰਤਰੀ ਨੇ ਬੋਲਿਆ, ਸਿੱਖਿਆ ਮੰਤਰੀ ਨੇ ਬੋਲਿਆ ਤਾਮਿਲਨਾਡੂ ਦੇ ਨੇ ਕਿ ਕਿਸੇ ਵੀ ਹਾਲਾਤਾਂ ਦੇ ਵਿੱਚ ਅਸੀਂ ਇਹ ਨਹੀਂ ਮੰਨਾਂਗੇ। ਤੇ ਪੰਜਾਬ ਦਾ ਸਤੌਜ ਵਾਲਾ ਗਪੌੜੀ ਸੰਖ ਤੇ ਆਹ ਜਿਹੜਾ ਚੁਟਕਲੇਬਾਜ਼ ਬੰਦਾ ਚੁੱਪ ਹੀ ਕਰ ਗਿਆ, ਘੁੰਗਣੀ ਪਾ ਗਿਆ, ਚੁੱਪ ਕਰ ਗਿਆ, ਬੋਲੀ ਕੁਛ ਨਹੀਂ। ਕਿਸੇ ਸਿੱਖਿਆ ਮੰਤਰੀ ਦਾ ਬਿਆਨ ਨਹੀਂ, ਕਿਸੇ ਇਹਨਾਂ ਦੇ ਮੰਤਰੀ ਐਮਐਲਏ ਦਾ ਬਿਆਨ ਨਹੀਂ, ਕਿਸੇ ਮੁੱਖ ਮੰਤਰੀ ਦਾ ਬਿਆਨ ਨਹੀਂ। ਭਰਾਵੋ, ਹੁਣ ਪ੍ਰੋਫੈਸਰ ਲੱਗਣ ਲਈ ਕੋਈ ਪੜ੍ਹਾਈ ਦੀ ਲੋੜ ਨਹੀਂ, ਕੋਈ ਕੋਰਸ ਕਰਨ ਦੀ ਲੋੜ ਨਹੀਂ, ਕੋਈ ਡਿਗਰੀ ਲੈਣ ਦੀ ਲੋੜ ਨਹੀਂ। ਤੁਸੀਂ ਫੰਡ ਰੇਜ ਕਰੋਗੇ, ਪ੍ਰੋਫੈਸਰ ਲੱਗ ਜਾਓਗੇ, ਜਿਹੜੀ ਮਰਜ਼ੀ ਯੂਨੀਵਰਸਿਟੀ ਕਾਲਜ ਲੱਗ ਜਾਓਗੇ। ਇਹ ਨਵੀਂ ਸਿੱਖਿਆ ਨੀਤੀ ਦੀ ਮੈਂ ਗੱਲ ਕਰ ਰਿਹਾ, ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਵੀਹ ਸੌ ਵੀਹ ਚ ਲੈ ਕੇ ਆਏ ਆ, ਵੀ ਕੀ ਕੀ ਤੁਹਾਡੇ ਨਾਲ ਵਾਪਰ ਰਿਹਾ। ਉਹ ਕਹਿੰਦੇ ਕੋਈ ਲੋੜ ਨਹੀਂ। ਇੱਕ ਜਗਦੀਸ਼ ਕੁਮਾਰ ਹੈ ਇਹਨਾਂ ਦਾ, ਉਹ ਲਿਖਦਾ, ਕਹਿੰਦਾ ਜਿਹੜੇ ਬੰਦੇ ਨਿਊ ਐਜੂਕੇਸ਼ਨ ਪਾਲਿਸੀ ਦਾ ਵਿਰੋਧ ਕਰਦੇ ਉਹ ਦੇਸ਼ ਵਿਰੋਧੀ ਨੇ, ਉਹ ਨਲਾਇਕ ਨੇ, ਉਹ ਬਸਤੀਵਾਦੀ ਲੋਕ ਨੇ। ਕਹਿੰਦਾ ਕੋਈ ਲੋੜ ਨਹੀਂ। ਉਹਨੇ ਇੱਕ ਆਰਟੀਕਲ ਲਿਖਿਆ ਬਹੁਤ ਵੱਡਾ, ਕਹਿੰਦਾ ਕੋਈ ਲੋੜ ਨਹੀਂ ਯੂਨੀਵਰਸਿਟੀਆਂ ਦੇ ਵਿੱਚ ਸਿੱਖਿਆ ਆਪਣਾ ਸਾਹਿਤ ਪੜ੍ਹਾਉਣ ਦੀ, ਇਤਿਹਾਸ ਪੜ੍ਹਾਉਣ ਦੀ। ਯੂਨੀਵਰਸਿਟੀਆਂ ਸਿਰਫ ਨੌਕਰੀ ਪੈਦਾ ਨੌਕਰੀ ਕਰਨ ਵਾਲੇ ਬੰਦੇ ਪੈਦਾ ਕਰਨਗੀਆਂ। ਸੋ ਇਹ ਇਹ ਇੱਕ ਬਹੁਤ ਵੱਡਾ ਹਮਲਾ ਹੈ ਜਿਹੜਾ ਸਾਨੂੰ ਸਮਝ ਨਹੀਂ ਲੱਗ ਰਿਹਾ। ਦੇਖੋ ਸਿੱਖਿਆ ਦੀ ਕੀ ਗੱਲ ਆ, ਮੈਂ ਆਪਾਂ ਗੱਲ ਕਰਦੇ ਹਾਂ ਅੰਗਰੇਜ਼ਾਂ ਦੀ। ਇੱਕ ਉਦਾਹਰਨ ਤੁਹਾਨੂੰ ਮੈਂ ਸਮਝਾ ਦਿੰਦਾ। ਅੰਗਰੇਜ਼ਾਂ ਨੇ ਆਉਣ ਸਾਰ ਜਦੋਂ ਪੰਜਾਬ ਤੇ ਕਬਜ਼ਾ ਕੀਤਾ ਤਾਂ ਉਹਨਾਂ ਨੇ ਦੇਖਿਆ ਕਿ ਸਭ ਤੋਂ ਜ਼ਿਆਦਾ ਸਿੱਖਿਅਤ ਲੋਕ, ਪੜ੍ਹਾਈ ਦੇ ਵਿੱਚ ਸਭ ਤੋਂ ਅੱਵਲ ਦਰਜੇ ਦੇ ਉੱਤੇ ਪੰਜਾਬ ਦੇ ਲੋਕ ਨੇ। ਇਹਨਾਂ ਨੂੰ ਕੰਟਰੋਲ ਕਿਵੇਂ ਕਰਨਾ, ਕਾਬੂ ਕਿਵੇਂ ਕਰਨਾ, ਗੁਲਾਮ ਲੰਮਾ ਸਮਾਂ ਕਿਵੇਂ ਬਣਾ ਕੇ ਰੱਖਣਾ, ਉਹ ਕਹਿੰਦੇ ਇਹਨੂੰ ਸਿੱਖਿਆ ਤੇ ਕੰਟਰੋਲ ਕਰੋ। ਉਸ ਵੇਲੇ ਅੰਗਰੇਜ਼ ਨੇ ਗੰਡਾਸੇ ਦੇ ਜਿਹੜਾ ਮਾਰੂ ਹਥਿਆਰ ਸੀ, ਜੇ ਕੋਈ ਜਮ੍ਹਾਂ ਕਰਾਉਂਦਾ ਅੰਗਰੇਜ਼ਾਂ ਕੋਲੇ ਦੋ ਆਨੇ, ਜੇ ਕੋਈ ਕਾਇਦਾ ਜਮ੍ਹਾਂ ਕਰਾਉਂਦਾ ਨਾ ਊੜੇ ਆੜੇ ਵਾਲਾ, ਉਹਦੇ ਛੇ ਆਨੇ ਇਨਾਮ ਦਿੰਦੇ ਸੀ ਗੋਰੇ ਅੰਗਰੇਜ਼। ਸਿੱਖਿਆ ਦੇ ਉੱਤੇ ਹਰ ਜਿਹੜੀ ਕੋਈ ਵੀ ਵੱਡੀ ਧਿਰ ਆਉਂਦੀ ਹੈ, ਜਿਹਨੇ ਦੂਜੀ ਧਿਰ ਨੂੰ ਜਾਂ ਲੋਕਾਂ ਨੂੰ, ਧਰਤੀ ਨੂੰ ਗੁਲਾਮ ਬਣਾ ਕੇ ਰੱਖਣਾ, ਉਹ ਸਭ ਤੋਂ ਪਹਿਲਾਂ ਉਹਦੀ ਸਿੱਖਿਆ ਦੇ ਉੱਤੇ ਕਾਬੂ ਪਾਉਂਦੇ ਨੇ। ਤੁਹਾਡਾ ਇਤਿਹਾਸ ਕਿਵੇਂ ਬਦਲਣਾ ਕਿਤਾਬਾਂ 'ਚੋਂ, ਤੁਹਾਡਾ ਸਾਹਿਤ ਕਿਵੇਂ ਬਦਲਣਾ, ਤੁਹਾਡੇ ਯੋਧਿਆਂ ਨੂੰ ਕਿਵੇਂ ਖਲਨਾਇਕ ਬਣਾ ਕੇ ਪੇਸ਼ ਕਰਨਾ, ਆਪਣੇ ਜਿਹੜੇ ਨਿਖਿੱਧ ਇਹਨਾਂ ਦੇ ਬੰਦੇ ਨੂੰ ਨਾਇਕ ਕਿਵੇਂ ਬਣਾ ਕੇ ਪੇਸ਼ ਕਰਨਾ। ਜਦੋਂ ਇਹਨਾਂ ਦੇ ਯੂਨੀਵਰਸਿਟੀਆਂ ਦੇ ਵਿੱਚ ਆਪਣੇ ਚਾਂਸਲਰ, ਵਾਈਸ ਚਾਂਸਲਰ ਹੋ ਗਏ, ਆਪਣੇ ਇਹਨਾਂ ਦੇ ਪ੍ਰੋਫੈਸਰ ਹੋ ਗਏ, ਭਰਾਵੋ ਇਹ ਸਾਰੀਆਂ ਗੱਲਾਂ ਉੱਥੇ ਜਾ ਕੇ ਇਹਨਾਂ ਨੇ ਫਿਰ ਆਪਣੇ ਮੁਤਾਬਕ ਹੀ ਸਾਰਾ ਕੁਝ ਢਾਲ ਦੇਣਾ ਹੈ। ਜਿਹੜੇ ਅੱਜ ਆਪਾਂ ਮਾਣ ਕਰਦੇ ਆ ਨਾ ਵੀ ਸਾਡਾ ਕੱਲਾ ਕੱਲਾ ਸਵਾ ਸਵਾ ਲੱਖ ਨਾਲ ਲੜਿਆ, ਸਾਡੇ ਸੱਤ ਸਾਲ ਤੇ ਨੌ ਸਾਲ ਦੇ ਯੋਧਿਆਂ ਨੇ ਕੁਰਬਾਨੀਆਂ ਕੀਤੀਆਂ, ਸਾਡੇ ਐਡੀਆਂ ਐਡੀਆਂ ਜੰਗਾਂ ਦੇ ਵਿੱਚ ਬਹਾਦਰੀਆਂ ਪ੍ਰਾਪਤ ਕੀਤੀਆਂ, ਸਭ ਨੂੰ ਨਲਾਇਕ ਤੇ ਨਖਿੱਧ ਤੇ ਨਿਕੰਮੇ ਤੇ ਡਰਪੋਕ ਤੇ ਕਾਇਰ ਬਣਾ ਕੇ ਤੁਹਾਡੇ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਸ਼ਾਮਲ ਕਰ ਦੇਣਗੇ। ਇਹ ਬਹੁਤ ਵੱਡੇ ਪੱਧਰ ਤੇ ਨੁਕਸਾਨ ਆ ਭਰਾਵੋ ਪੰਜਾਬ ਦਾ। ਇਹਦੇ ਬਾਰੇ ਕੋਈ ਨਹੀਂ ਬੋਲਿਆ, ਕੋਈ ਸਭ ਚੁੱਪ ਨੇ, ਕੋਈ ਵਿਰੋਧੀ ਧਿਰ ਨਹੀਂ ਬੋਲੀ, ਕੋਈ ਬਾਦਲ ਲਾਲ ਨਹੀਂ ਬੋਲਿਆ, ਕੋਈ ਕਾਂਗਰਸੀ ਨਹੀਂ ਬੋਲੇ। ਇਹਨਾਂ ਦਾ ਬੋਲਣੇ ਕੀ ਹੈ? ਇਹਦੀ ਤਾਂ ਅਮਿਤ ਸ਼ਾਹ ਨਾਲ ਇੱਕ ਗੱਲ ਹੈ, ਪੂਰੀ ਯਾਰੀ ਹੈ ਭਗਵੰਤ ਸਿੰਘ ਦੀ, ਤਾਂ ਲੋੜ ਹੀ ਨਹੀਂ ਬੀਜੇਪੀ ਨੂੰ ਤਾਂ ਇੱਥੇ ਸਰਕਾਰ ਬਣਾਉਣ ਦੀ। ਉਹਦਾ ਜੋ ਨੀਤੀਆਂ ਲਾਗੂ ਕਰਨਾ ਚਾਹੁੰਦੇ ਆ ਉਹ ਇਹਦੇ ਰਾਹੀਂ ਕਰੀ ਜਾਂਦੇ ਆ। ਤੁਸੀਂ ਮੈਂ ਤੁਹਾਨੂੰ ਪੰਜਾਬੀਓ ਸਵਾਲ ਪੁੱਛੂੰਗਾ, ਮੈਨੂੰ ਜਵਾਬ ਦਿਓ। ਪੰਜਾਬ ਦੇ ਵਿੱਚ ਵਾਈਸ ਚਾਂਸਲਰ ਸੈਂਟਰ ਆਪਣੀ ਮਰਜ਼ੀ ਨਾਲ ਲਾਊਗਾ, ਸੈਂਟਰ ਤੈਅ ਕਰੂਗਾ ਕਿਹਨੂੰ ਲਾਉਣਾ ਹੈ, ਪ੍ਰੋਫੈਸਰ ਉਹ ਲਾਉਣਗੇ, ਸਿੱਖਿਆ ਨੀਤੀ ਉਹ ਤੈਅ ਕਰਨਗੇ, ਕਿਹੜਾ ਸਿਲੇਬਸ ਦੇ ਵਿੱਚ ਇਤਿਹਾਸ ਪੜ੍ਹਾਉਣਾ, ਕਿਹੜਾ ਸਾਹਿਤ ਪੜ੍ਹਾਉਣਾ ਉਹ ਤੈਅ ਕਰਨਗੇ। ਤੁਸੀਂ ਇਹ ਖਬਰ ਕਿੰਨੇ ਕੁ ਅਖਬਾਰਾਂ 'ਚ ਪੜ੍ਹੀ ਹੈ ਬਾਈ? ਆ ਦੱਸ, ਥੱਲੇ ਕਮੈਂਟ ਕਰਕੇ ਦੱਸਿਓ, ਟਿੱਪਣੀ ਕਰਕੇ ਦੱਸਿਓ, ਤੁਸੀਂ ਕਿੰਨੇ ਕੁ ਮੀਡੀਆ 'ਚ ਖਬਰ ਸੁਣੀ ਹੈ ਬਾਈ? ਦਰਿਆਵਾਂ ਨੂੰ ਜੋੜਨ ਦਾ ਪ੍ਰੋਜੈਕਟ ਸ਼ੁਰੂ ਕੀਤਾ, ਸਾਰੇ ਭਾਰਤ ਦੇ ਦਰਿਆ ਇਕੱਠੇ ਕਰਨੇ ਆ, ਜੋੜਨੇ ਆ। ਤੁਸੀਂ ਕਿਸੇ ਖਬਰ 'ਚ, ਅਖਬਾਰ 'ਚ ਖਬਰ ਸੁਣੀ ਕਿ ਲੀਡਰ ਦੇ ਮੂੰਹੋਂ ਖਬਰ ਸੁਣੀ ਸੈਂਟਰ ਨੇ ਇਹ ਫਰਮਾਨ ਜਾਰੀ ਕਰਤਾ ਸੂਬਿਆਂ ਨੂੰ ਵੀ ਸਾਰੇ ਜਿਹੜੇ ਦਰਿਆ ਜੋੜ ਦੇਣੇ ਆ, ਉਸੇ ਕਰਕੇ ਜਿਹੜੀਆਂ ਤੁਹਾਡੀਆਂ ਨਹਿਰਾਂ ਪੱਕੀਆਂ ਹੋ ਰਹੀਆਂ ਨੇ, ਆਹ ਨਹਿਰਾਂ ਪੱਕੀਆਂ ਹੋ ਰਹੀਆਂ ਨਾ ਥੱਲੋਂ ਸਾਰਾ ਤਲਾ ਵੀ ਥੱਲਾ ਵੀ ਪੱਕਾ, ਆ ਰੋਪੜ ਸਰਹੰਦ ਵਾਲੀ ਪੱਕੀ ਕਰਤੀ, ਸੂਏ ਪੱਕੇ ਕਰੀ ਜਾਂਦੇ ਆ, ਇਹ ਉਸੇ ਦਾ ਹਿੱਸਾ ਹੈ। ਇਹਨਾਂ ਨਹਿਰਾਂ ਪੱਕੀਆਂ ਹੋਣ ਦੇ ਤੇ ਵਰਲਡ ਬੈਂਕ ਦਾ ਤੇ ਸੈਂਟਰ ਦਾ ਪੈਸਾ ਲੱਗ ਰਿਹਾ, ਪੰਜਾਬ ਦਾ ਨਹੀਂ ਪੈਸਾ ਲੱਗ ਰਿਹਾ। ਸੋਚੋ ਤੁਹਾਡੇ ਡੈਮਾਂ ਦੇ ਉੱਤੇ ਪ੍ਰਬੰਧ ਕਿਹਦਾ, ਕੰਟਰੋਲ ਕਿਹਦਾ? ਤੁਹਾਡੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਚੀਫ ਸੈਕਟਰੀ ਦੀ ਪੋਸਟ ਕ੍ਰੀਏਟ ਕਰਕੇ ਅਗਲਿਆਂ ਨੇ ਇਹ ਸਾਬਤ ਕਰਤਾ ਵੀ ਆਉਣ ਵਾਲੇ ਕੁਝ ਮਹੀਨਿਆਂ ਕੁਝ ਸਾਲਾਂ ਦੇ ਵਿੱਚ ਚੰਡੀਗੜ੍ਹ ਨੂੰ ਇੱਕ ਵੱਖਰੀ ਸਟੇਟ ਬਣਾ ਦੇਣਾ ਅਗਲਿਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਵੀ ਐਂ ਯੂਟੀ ਬਣਾ ਕੇ ਟੋਟੇ ਕਰਕੇ ਅਗਲੋ ਅੱਡੋ ਅੱਡੀ, ਜਿਵੇਂ ਕਸ਼ਮੀਰ ਦੇ ਤੋੜਿਆ ਗਿਆ ਕਸ਼ਮੀਰ ਨੂੰ, ਐਂ ਪੰਜਾਬ ਨੂੰ ਤੋੜ ਦੇਣਾ ਅਗਲੇ ਨੇ। ਆਪਾਂ ਨੂੰ ਨਹੀਂ, ਆਪਾਂ ਠੀਕ ਹੈ ਅੜਾਂਦੇ ਹੀ ਲੱਦੀ ਦੇ ਇੱਥੇ, ਉਹ ਲੀਡਰ ਨਾਲ ਚੜ੍ਹ ਗਏ, ਇਹਦੀ ਜਿੰਦਾਬਾਦ ਕਰ ਲਈ, ਉਹਦੀ ਮੁਰਦਾਬਾਦ ਕਰ ਲਈ, ਦੋ ਲਾਏ ਪੈਗ ਸੌਂ ਗਏ, ਵਿਆਹ ਬਾਗੇ, ਕਰਜ਼ਾ ਚੱਕ ਲਿਆ, ਵੱਡੇ ਘਰ ਪਾ ਲਏ, ਕੋਠੀਆਂ ਪਾ ਲੀਆਂ, ਵੱਡੀਆਂ ਗੱਡੀਆਂ ਲੈ ਲਈਆਂ, ਬ੍ਰਾਂਡਡ ਕੱਪੜੇ ਪਾ ਲਏ, ਲੱਖ ਲੱਖ ਰੁਪਏ ਵਾਲੇ ਫੋਨ ਲੈ ਲਏ, ਦੱਬੀ ਚੱਲੋ ਕੰਮ ਨੂੰ ਵੀ ਜ਼ਮੀਨਾਂ ਵੇਚੀ ਚੱਲੋ, ਕੁੜੀਆਂ ਮੁੰਡੇ ਬਾਹਰ ਨੂੰ ਭੇਜੀ ਜਾਓ, ਦਬਲ ਦਿਓ ਪੰਜਾਬ ਨੂੰ, ਕੱਢ ਦਿਓ, ਕਰ ਦਿਓ ਖਤਮ। ਕੋਈ ਲੋੜ ਨਹੀਂ ਤੁਹਾਨੂੰ ਸੋਚਣ ਦੀ ਵੀ ਬੀਸੀ ਕੌਣ ਲਾ ਰਿਹਾ, ਦਰਿਆਵਾਂ ਨੂੰ ਕੌਣ ਜੋੜ ਰਿਹਾ, ਰਾਜਧਾਨੀ ਕੌਣ ਖੋਹ ਕੇ ਲੈ ਗਿਆ, ਡੈਮਾਂ ਦੇ ਪ੍ਰਬੰਧ ਕੌਣ ਖੋਹ ਕੇ ਲੈ ਗਿਆ, ਸਾਡੀ ਸਿੱਖਿਆ ਨੀਤੀ 'ਚ ਕਿਹਦੀ ਤਬਦੀਲੀ ਕਰਤੀ, ਇਤਿਹਾਸ ਨੂੰ ਕਿਵੇਂ ਬਦਲੀ ਜਾਂਦੇ ਆ, ਬੋਲੀ ਨੂੰ ਕਿਵੇਂ ਮਾਰੀ ਜਾਂਦੇ ਆ, ਉਹ ਪਾਣੀਆਂ ਜ਼ਹਿਰ ਕਿਵੇਂ ਪਾਈ ਜਾਂਦੇ ਆ, ਧਰਤੀ ਨੂੰ ਕਿਵੇਂ ਮਾਰੀ ਜਾਂਦੇ ਆ, ਖੋਹੀ ਜਾਂਦੇ ਆ ਜ਼ਮੀਨਾਂ ਤੁਹਾਡੀਆਂ, ਆ ਕਿਸਾਨ ਕੁੱਟੇ ਜਿਉਂਦੀ ਪਿੰਡਾਂ 'ਚ ਡਾਂਗਾਂ ਨਾਲ ਪੁਲਿਸ ਨੇ। ਕੋਈ ਲੋੜ ਨਹੀਂ, ਡੱਲੇਵਾਲ ਮਰਦਾ ਮਰ ਜਾਣ ਦੇ, ਅਸੀਂ ਕੀ ਲੈਣਾ ਹੈ।